ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਪਟਨੇ ਜਾਣਾ। ਕੁਝ ਦਿਨ ਕਲਕੱਤੇ ਠਹਿਰ ਕੇ ਪਟਨਾ ਸਾਹਿਬ ਪਹੁੰਚੇ। ਉੱਥੇ ਇੱਕ ਦੋ ਦਿਨ ਦਰਸ਼ਨ ਮੇਲਾ ਕਰਕੇ ਵਾਪਸ ਮੁੜਨ ਲੱਗੇ ਤਾਂ ਸੰਗਤ ਨੇ ਬੇਨਤੀ ਕੀਤੀ, ਜੀ ਤਿੰਨ ਚਾਰ ਦਿਨ ਹੋਰ ਵਕਤ ਦਿਓ। ਹਜ਼ੂਰ ਨੇ ਕਿਹਾ, ਅਸੀਂ ਤਾਂ ਗੁਰੂ ਅਸਥਾਨ ਕਰਕੇ ਦਰਸ਼ਨ ਕਰਨ ਆਏ ਹਾਂ, ਜਿੱਥੇ ਸਾਡਾ ਸੌਦਾ ਨਾ ਵਿਕੇ ਉੱਥੇ ਅਸੀਂ ਨਹੀਂ ਰਹਿੰਦੇ। ਕਲਕੱਤੇ ਲੱਖਾਂ ਹੀ ਪ੍ਰਾਣੀ ਲਾਭ ਲੈਂਦੇ ਹਨ ਅਤੇ ਅੰਮ੍ਰਿਤ ਛਕਦੇ ਹਨ। ਜਿੱਥੇ ਇਤਨਾ ਸੌਦਾ ਵਿਕਦਾ ਹੋਵੇ, ਫਿਰ ਇਤਨੀ ਵਿਕਰੀ ਨੂੰ ਛੱਡ ਕੇ ਇੱਥੇ ਕਿਵੇਂ ਬੈਠ ਸਕਦਾ ਹਾਂ। ਤੁਸੀਂ ਅੰਮ੍ਰਿਤ ਛਕੋ, ਅਸੀਂ ਰਹਿ ਪਵਾਂਗੇ। ਇਹਨਾਂ ਬਚਨਾਂ ਨੇ ਐਸਾ ਜਾਦੂ ਕੀਤਾ ਕਿ ਜਿਨ੍ਹਾਂ ਨੇ ਸੁਣੇ ਉਹਨਾਂ ਦਾ ਦਿਲ ਮੋਮ ਵਾਂਗ ਢਲ ਗਿਆ। ਇੱਕ ਸਿੰਘ ਨੇ ਬੇਨਤੀ ਕੀਤੀ, ਜੀ ਇੱਥੇ ਬਖਸ਼ੀ ਸਿੰਘ ਬਰਸਾਲਾ ਦਾ ਹੈ, ਉਸ ਦੇ ਟਰੱਕ ਚੱਲਦੇ ਹਨ, ਉਹ ਅੰਮ੍ਰਿਤ ਪਾਨ ਕਰ ਲਵੇ ਤਾਂ ਹਜ਼ਾਰ ਆਦਮੀ ਉਸ ਦੇ ਨਾਲ ਹੋਰ ਤਿਆਰ ਹੋ ਜਾਵੇਗਾ। ਬਾਬਾ ਜੀ ਨੇ ਉੱਤਰ ਵਿੱਚ ਬਚਨ ਕੀਤਾ, ਉਸ ਨੂੰ ਇੱਕ ਵਾਰ ਸਾਡੇ ਪਾਸ ਲੈ ਆਵੋ, ਅੰਮ੍ਰਿਤ ਅਸੀਂ ਆਪੇ ਛਕਾ ਲਵਾਂਗੇ। ਇਉਂ ਬਚਨ ਕਰਕੇ ਸੰਗਤ ਦੇ ਰੂਪ ਵਿੱਚ ਪੰਜ ਆਦਮੀ ਬਖਸ਼ੀ ਸਿੰਘ ਦੇ ਪਾਸ ਪਹੁੰਚੇ। ਉਸ ਨੇ ਆਦਰ ਸਤਿਕਾਰ ਕੀਤਾ ਤੇ ਬੈਠਣ ਵਾਸਤੇ ਜਗ੍ਹਾ ਦਿੱਤੀ। ਬੇਨਤੀ ਕੀਤੀ, ਸੰਗਤ ਨੇ ਕਿਵੇਂ ਦਰਸ਼ਨ ਦਿੱਤੇ ਹਨ। ਉੱਤਰ ਵਿੱਚ ਇੱਕ ਸਿੰਘ ਨੇ ਕਿਹਾ, ਸਰਦਾਰ ਜੀ, ਕਲੇਰਾਂ ਵਾਲੇ ਸੰਤ ਆਏ ਹਨ, ਉਹਨਾਂ ਨੂੰ ਇੱਥੇ ਕੁਝ ਦਿਨ ਰਹਿਣ ਵਾਸਤੇ ਬੇਨਤੀ ਕੀਤੀ ਹੈ, ਉਹ ਨਹੀਂ ਮੰਨਦੇ। ਜੇ ਇੱਕ ਵਾਰੀ ਆਪ ਚੱਲ ਕੇ ਕਹਿ ਦਿਓ ਤਾਂ ਸੰਗਤ ਨੂੰ ਬੜਾ ਲਾਭ ਹੋਵੇਗਾ। ਅੱਗੋਂ ਬਖਸ਼ੀ ਸਿੰਘ ਨੇ ਕਿਹਾ, ਜੇ ਸੰਗਤ ਨੂੰ ਮੇਰੇ ਕਹਿਣ ਤੇ ਲਾਭ ਮਿਲਦਾ ਹੈ ਤਾਂ ਮੈਂ ਜ਼ਰੂਰ ਕਹਿ ਦੇਵਾਂਗਾ। ਸ਼ਾਮਾਂ ਨੂੰ ਬਾਬਾ ਜੀ ਦੀ ਬਾਣੀ ਸਮੇਂ ਸਰਦਾਰ ਬਖਸ਼ੀ ਸਿੰਘ ਪਹੁੰਚਿਆ ਅਤੇ ਬਾਣੀ ਸੁਣੀ। ਪੱਥਰ ਵਰਗਾ ਮਨ ਢਲ ਕੇ ਪਾਣੀ ਬਣ ਤੁਰਿਆ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਬਾਬਾ ਜੀ ਦੇ ਸਾਹਮਣੇ ਆ ਗਿਆ। ਹਜ਼ੂਰ ਨੇ ਕਿਹਾ, ਆ ਭਾਈ, ਕਿਵੇਂ ਆਇਆ ਹੈ? ਅੱਗੋਂ ਬੇਨਤੀ ਕੀਤੀ, ਜੀ ਕੁਛ ਦਿਨ ਇੱਥੇ ਰਹੋ, ਸੰਗਤ ਨੂੰ ਬਹੁਤ ਲਾਭ ਹੋਵੇਗਾ। ਬਾਬਾ ਜੀ ਨੇ ਉੱਤਰ ਦਿੱਤਾ, ਭਾਈ ਰਹਿ ਪਵਾਂਗੇ, ਪਰ ਮਨਜ਼ੂਰੀ ਦੇਣੀ ਪਵੇਗੀ, ਸੋਚ ਲੈ। ਇੱਕ ਮਿੰਟ ਮਨ ਵਿੱਚ ਸੋਚਿਆ ਤੇ ਕਿਹਾ, ਦੇ ਦਿਆਂਗੇ, ਪਰ ਤੁਸੀਂ ਰਹੋ ਜ਼ਰੂਰ। ਬਾਬਾ ਜੀ ਨੇ ਫਿਰ ਕਿਹਾ, ਮਨਜ਼ੂਰੀ ਡਬਲ ਹੈ, ਸੋਚ ਲੈ। ਫਿਰ ਸੋਚ ਕੇ ਕਿਹਾ, ਜੀ ਦੇ ਦਿਆਂਗੇ, ਕੋਈ ਫਿਕਰ ਨਹੀਂ। ਬਾਬਾ ਜੀ ਨੇ ਫਿਰ ਬਚਨ ਕੀਤਾ ਤੇ ਕਿਹਾ, ਸਾਡਾ ਤੀਜਾ ਬਚਨ ਹੈ, ਫਿਰ ਮੁੱਕਰ ਨਾ ਜਾਈਂ, ਮਨਜ਼ੂਰੀ ਦੇਣੀ ਪਵੇਗੀ। ਬਖਸ਼ੀ ਸਿੰਘ ਨੇ ਕਿਹਾ, ਜੀ ਨਹੀਂ ਮੁੱਕਰਦਾ, ਜੋ ਹੁਕਮ ਹੋਵੇਗਾ ਕਰਾਂਗਾ। ਤੀਜਾ ਬਚਨ ਲੈ ਕੇ ਹਜ਼ੂਰ ਨੇ ਕਿਹਾ, ਅਸੀਂ ਸੋਨਾ ਨਹੀਂ ਮੰਗਦੇ, ਚਾਂਦੀ ਨਹੀਂ ਮੰਗਦੇ, ਰੁਪਏ ਨਹੀਂ ਮੰਗਦੇ, ਜ਼ਮੀਨ ਨਹੀਂ ਮੰਗਦੇ, ਤੈਨੂੰ ਗੁਰੂ ਵਾਲਾ ਬਣਾਉਂਦੇ ਹਾਂ, ਤੂੰ ਅੰਮ੍ਰਿਤ ਛਕ ਲੈ। ਜਦੋਂ ਇਹ ਗੱਲ ਸੁਣੀ ਤਾਂ ਪੈਰਾਂ ਹੇਠੋਂ ਮਿੱਟੀ ਨਿਕਲ ਗਈ, ਦਿਮਾਗ ਚੱਕਰ ਖਾ ਗਿਆ, ਹੈਰਾਨ ਹੋ ਗਿਆ।
ਇਹ ਇੱਕ ਨਵੀਂ ਹੀ ਮੰਗ ਕੀਤੀ ਹੈ। ਦੋ ਤਿੰਨ ਮਿੰਟ ਵਾਸਤੇ ਦਿਮਾਗ ਗੁੰਮ ਹੋ ਗਿਆ। ਬਾਬਾ ਜੀ ਨੇ ਇਸ ਦੀ ਹਾਲਤ ਦੇਖ ਕੇ ਕਿਹਾ, ਹੁਣ ਸਾਡਾ ਬਚਨ ਪੂਰਾ ਕਰ, ਸੋਚੀਂ ਕਿਉਂ ਪੈ ਗਿਆ ਹੈ? ਹੁਣ ਹੋਸ਼ ਆਈ ਤੇ ਕਿਹਾ, ਕਿਸੇ ਨੇ ਇਹੋ ਜਿਹੀ ਅੱਜ ਤੱਕ ਮੰਗ ਹੀ ਨਹੀਂ ਕੀਤੀ। ਮੈਂ ਇਹ ਸੋਚ ਰਿਹਾ ਹਾਂ, ਸੰਤਾਂ ਨੇ ਨਵੀਂ ਹੀ ਮੰਗ ਕੀਤੀ ਹੈ। ਹਜ਼ੂਰ ਨੇ ਉੱਤਰ ਦਿੱਤਾ, ਅਸੀਂ ਆਪਣੇ ਵਾਸਤੇ ਤਾਂ ਨਹੀਂ ਮੰਗੀ, ਤੇਰਾ ਹੀ ਭਲਾ ਹੈ। ਇਹ ਸੁਣ ਕੇ ਰੋ ਪਿਆ ਤੇ ਕਿਹਾ, ਜਿਹੜਾ ਵੀ ਮੇਰੇ ਪਾਸ ਆਇਆ, ਕਿਸੇ ਨੇ ਪੰਜ ਸੌ ਮੰਗਿਆ, ਕਿਸੇ ਪੰਜ ਹਜ਼ਾਰ। ਪਾਤਸ਼ਾਹ, ਮੇਰੇ ਪਾਸ ਇੱਕ ਰਾਗੀ ਆਇਆ, ਉਸਨੇ ਕਿਹਾ, ਗੁਰਦੁਆਰਾ ਬਣਾਉਣਾ ਹੈ, ਸਾਨੂੰ ਪੰਜ ਸੌ ਰੁਪਇਆ ਦੇ ਦਿਓ। ਮੈਂ ਉਸ ਨੂੰ ਹਜ਼ਾਰ ਦੇ ਦਿੱਤਾ। ਇੱਕ ਸੰਤ ਬਹੁਤ ਮੰਨਿਆ ਪਰਮੰਨਿਆ ਮੇਰੇ ਪਾਸ ਆਇਆ, ਉਸਨੇ ਕਿਹਾ, ਮੈਂ ਗੁਰਦੁਆਰਾ ਬਣਵਾ ਰਿਹਾ ਹਾਂ, ਮੈਨੂੰ ਦਸ ਹਜ਼ਾਰ ਚਾਹੀਦਾ ਹੈ। ਮੈਂ ਉਸ ਨੂੰ ਪੰਦਰਾਂ ਹਜ਼ਾਰ ਦਿੱਤਾ। ਹੋਰ ਕਈ ਆਏ, ਪਰ ਮਾਇਆ ਹੀ ਮੰਗ ਕੇ ਲੈ ਜਾਂਦੇ ਰਹੇ। ਪਰ ਮੇਰੇ ਜੀਵਨ ਵੱਲ ਕਿਸੇ ਨੇ ਝਾਤੀ ਨਾ ਮਾਰੀ। ਇਹ ਆਪ ਨੇ ਹੀ ਕਿਰਪਾ ਕੀਤੀ ਹੈ। ਤੁਸੀਂ ਮੇਰੇ ਪਾਸੋਂ ਬਚਨ ਲੈਂਦੇ ਸੋ, ਮੈਂ ਸਮਝਦਾ ਸੀ ਲੱਖ ਡੇਢ ਲੱਖ ਰੁਪਇਆ ਲੈ ਲੈਣਗੇ, ਕਿਉਂਕਿ ਨਾਨਕਸਰ ਸੇਵਾ ਸ਼ੁਰੂ ਹੈ। ਮੇਰਾ ਖਿਆਲ ਸੀ ਡੇਢ ਦੋ ਲੱਖ ਰੁਪਇਆ ਦੇ ਦੇਵਾਂਗਾ, ਕਿਉਂਕਿ ਸੰਗਤ ਵਿੱਚ ਬਚਨ ਕਰਾਉਂਦੇ ਹਨ, ਫਿਰ ਬੜੇ ਪ੍ਰਤਾਪ ਵਾਲੇ ਹਨ। ਸੋ ਪਾਤਸ਼ਾਹ, ਆਪ ਨੇ ਮੇਰੀ ਜ਼ਿੰਦਗੀ ਸਵਾਰੀ ਹੈ, ਨਹੀਂ ਤੇ ਸਭ ਆਪਣਾ ਹੀ ਢਿੱਡ ਭਰਦੇ ਹਨ। ਮਾਇਆ ਧਾਰੀਆਂ ਦੀ ਝੂਠੀ ਤਾਰੀਫ ਕਰਕੇ ਮਾਇਆ ਲੈਣ ਦੀ ਕੋਸ਼ਿਸ਼ ਕਰਦੇ ਹਨ। ਸੋ ਬਖਸ਼ੀ ਸਿੰਘ ਨੇ ਅੰਮ੍ਰਿਤ ਛਕਿਆ ਤੇ ਸਰਦਾਰ ਬਖਸ਼ੀ ਸਿੰਘ ਬਣਿਆ। ਨਾਲ ਸੈਂਕੜਿਆਂ ਹੋਰਾਂ ਨੇ ਵੀ ਅੰਮ੍ਰਿਤ ਛਕਿਆ। ਸੋ ਬਾਬਾ ਜੀ ਦਾ ਮਕਸਦ ਇਹੀ ਸੀ ਕਿ ਗੁਰੂ ਨਾਨਕ ਨਾਲ ਜੋੜਨਾ ਹੈ, ਨਿਗੁਰਾ ਨਹੀਂ ਰਹਿਣ ਦੇਣਾ। ਨਿਗੁਰਾ ਕਾਹੈ ਨਾਉ ਬੁਰਾ। ਭਾਵ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾਏਗਾ, ਫਿਰ ਗੁਰੂ ਉਸ ਦੀ ਆਪੇ ਹੀ ਲਾਜ ਰੱਖੇਗਾ। ਪਰ ਗੁਰੂ ਨਾਨਕ ਨਾਲ ਉਹ ਜੋੜ ਸਕਦਾ ਹੈ ਜਿਹੜਾ ਮਨ ਨੂੰ ਕਾਬੂ ਕਰ ਸਕਦਾ ਹੈ, ਜਿਸ ਨੇ ਆਪਣੇ ਮਨ ਨੂੰ ਕਾਬੂ ਕੀਤਾ ਹੈ। ਮਨ ਜੀਤੇ ਜਗ ਜੀਤਿਆ, ਜਾਂ ਤੇ ਬਿਖਿਆ ਤੇ ਹੋਏ ਉਦਾਸ। ਭਾਵ ਆਪਣੇ ਮਨ ਨੂੰ ਕਾਬੂ ਕਰਨ ਵਾਲਾ ਸਾਰੇ ਜਗਤ ਨੂੰ ਕਾਬੂ ਕਰ ਸਕਦਾ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਭਾਵ ਜਿਸ ਨੇ ਆਪਣੇ ਮਨ ਨੂੰ ਵਸੀਕਾਰ ਕਰ ਲਿਆ ਹੈ, ਉਸ ਪਰ ਨਿਰੰਕਾਰ ਦੀ ਕਿਰਪਾ ਹੁੰਦੀ ਹੈ। ਜਿਸ ਉੱਪਰ ਨਿਰੰਕਾਰ ਦੀ ਪੂਰਨ ਕਿਰਪਾ ਹੋਵੇ, ਉਹ ਜਿੱਧਰ ਵੀ ਨਿਗਾਹ ਕਰ ਦੇਵੇ, ਉਸ ਨੂੰ ਆਪਣੇ ਵੱਸ ਕਰ ਸਕਦਾ ਹੈ। ਹੁਣ ਕੁਝ ਦਿਨ ਪਟਨਾ ਸਾਹਿਬ ਠਹਿਰ ਕੇ ਪੰਜ ਛੇ ਸੌ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਵਾਪਸ ਕਲਕੱਤੇ ਪੁੱਜੇ। ਅੱਜ ਐਤਵਾਰ ਦਾ ਦਿਨ ਹੈ, ਸ਼ਾਮ ਨੂੰ ਬੇਅੰਤ ਸੰਗਤ ਜੁੜੀ ਹੈ। ਪਹਿਲਾਂ ਰਾਗੀਆਂ ਸਿੰਘਾਂ ਨੇ ਕੀਰਤਨ ਕੀਤਾ। ਰਹਿਰਾਸ ਸਾਹਿਬ ਤੋਂ ਬਾਅਦ ਬਾਬਾ ਜੀ ਨੇ ਇਹ ਸ਼ਬਦ ਪੜ੍ਹਨ ਵਾਸਤੇ ਕੀਰਤਨੀਆਂ ਨੂੰ ਹੁਕਮ ਦਿੱਤਾ।
ਧਾਰਨਾ। ਜੇ ਮਿਲਣੈ ਕਲਗੀਆਂ ਵਾਲੇ ਨੂੰ, ਜੇ ਮਿਲਣੈ ਕਲਗੀਆਂ ਵਾਲੇ ਨੂੰ, ਖੰਡੇ ਦਾ ਅੰਮ੍ਰਿਤ ਪੀ ਲੈ, ਜੇ ਮਿਲਣੈ ਕਲਗੀਆਂ ਵਾਲੇ ਨੂੰ। ਸ਼ਬਦ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਏ ਸਭ ਤਿਖਾ ਬੁਝਾਈ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰਿ ਸਿਮਰਤ ਅਨੰਦ ਅਨੰਤਾ, ਰੰਗ ਤਮਾਸਾ ਪੂਰਨ ਆਸਾ, ਕਬੇ ਨ ਵਿਆਪੈ ਚਿੰਤਾ। ਇਸ ਕੀਰਤਨ ਤੋਂ ਬਾਅਦ ਆਪ ਬਾਣੀ ਸ਼ੁਰੂ ਕੀਤੀ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਜੁੜੀ ਹੈ, ਜਿਸ ਵਿੱਚ ਪੰਜ ਛੇ ਸੌ ਮੋਟਰ ਡਰਾਈਵਰ ਬੈਠੇ ਹਨ। ਹਜ਼ੂਰ ਨੇ ਇੱਕ ਦਾੜ੍ਹੀ ਕੁਤਰੀ ਡਰਾਈਵਰ ਨੂੰ ਪੁੱਛਿਆ, ਭਾਈ ਤੇਰਾ ਨਾਮ ਕੀ ਹੈ? ਉਸ ਨੇ ਕਿਹਾ, ਜੀ ਅਮਰ ਸਿੰਘ। ਦੂਜੇ ਨੂੰ ਪੁੱਛਿਆ, ਉਸ ਨੇ ਕਿਹਾ, ਜੀ ਸੁੱਚਾ ਸਿੰਘ। ਬਾਬਾ ਜੀ ਨੇ ਕਿਹਾ, ਪੁਰਸ਼ਾ, ਸਿੰਘ ਕਿਸ ਨੂੰ ਆਖਦੇ ਹਨ? ਅੱਗੋਂ ਬੜੇ ਰੋਹ ਨਾਲ ਕਿਹਾ, ਸ਼ੇਰ ਨੂੰ। ਬਾਬਾ ਜੀ ਨੇ ਕਿਹਾ, ਤੁਹਾਨੂੰ ਕਲਗੀਧਰ ਨੇ ਸ਼ੇਰ ਬਣਾਇਆ ਹੈ। ਇਹ ਦੱਸੋ, ਸ਼ੇਰ ਜੰਗਲ ਵਿੱਚ ਰਹਿੰਦਾ ਹੈ, ਹਜ਼ਾਰਾਂ ਹੀ ਹਿਰਨ, ਗਿੱਦੜ, ਸਹੇ ਆਦਿ ਜੰਗਲ ਵਿੱਚ ਰਹਿੰਦੇ ਹਨ। ਕਦੇ ਕੋਈ ਸ਼ੇਰ ਦੀ ਮੁੱਛ ਨੂੰ ਹੱਥ ਲਾ ਸਕਦਾ ਹੈ? ਅੱਗੋਂ ਕਿਹਾ, ਜੀ ਸ਼ੇਰ ਦਾ ਤਾਂ ਡਰ ਹੀ ਐਸਾ ਹੈ ਕਿ ਉਸ ਦੇ ਤਾਂ ਸਾਹਮਣੇ ਜਾਣਾ ਅਤੇ ਸ਼ੇਰ ਨਾਲ ਅੱਖ ਮਿਲਾ ਕੇ ਝਾਕਣਾ ਵੀ ਬਹੁਤ ਔਖਾ ਹੈ। ਬਾਬਾ ਜੀ ਨੇ ਕਿਹਾ, ਸ਼ੇਰ ਦੀ ਮੁੱਛ ਨੂੰ ਕੋਈ ਹੱਥ ਨਹੀਂ ਲਾ ਸਕਦਾ, ਪਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰ ਕਹਾਉਂਦੇ ਹੋਏ ਇੱਕ ਦੋ ਪੈਸੇ ਨਾਈ ਦੇ ਹੱਥ ਦੇ ਕੇ ਆਪਣੀਆਂ ਮੁੱਛਾਂ ਫੜਾ ਦਿੰਦੇ ਹੋ। ਨਾਈ ਨਾਲੇ ਮੁੱਛਾਂ ਨੂੰ ਕੱਟਦਾ ਹੈ ਤੇ ਨਾਲੇ ਮੂੰਹ ਤੇ ਚਪੇੜ ਮਾਰ ਕੇ ਮੂੰਹ ਨੂੰ ਭੁਆਉਂਦਾ ਹੈ। ਕਹਾਉਂਦੇ ਤੁਸੀਂ ਸਿੰਘ ਸ਼ੇਰ ਹੋ, ਪਰ ਦੋ ਕੌਡੀ ਦਾ ਨਾਈ ਦਾੜ੍ਹੀ ਮੁੱਛਾਂ ਪੁੱਟ ਕੇ ਕੂੜੇ ਦੀ ਟੋਕਰੀ ਵਿੱਚ ਸਿੱਟ ਦਿੰਦਾ ਹੈ। ਇਹਨਾਂ ਸ਼ਬਦਾਂ ਦਾ ਐਸਾ ਅਸਰ ਹੋਇਆ ਕਿ ਸਭ ਨੀਵੀਆਂ ਪਾ ਗਏ ਤੇ ਹੱਥ ਜੋੜ ਅੰਮ੍ਰਿਤ ਛਕਣ ਦੀ ਆਪ ਬੇਨਤੀ ਕੀਤੀ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕਰ ਸਭ ਨੂੰ ਅੰਮ੍ਰਿਤ ਛਕਾਇਆ। ਸੋ ਬਾਬਾ ਜੀ ਦਾ ਦਿਨੋਂ ਦਿਨ ਪ੍ਰਤਾਪ ਵੱਧਦਾ ਗਿਆ ਅਤੇ ਜੋ ਵੀ ਸਭਾ ਵਿੱਚ ਬਚਨ ਕਰਦੇ ਹਨ, ਬੱਦਲ ਦੀ ਤਰ੍ਹਾਂ ਸਭ ਤੇ ਛਾਇਆ ਪੈ ਜਾਂਦੀ ਹੈ। ਗੁਰਸਿੱਖੋ, ਅਸਰ ਹੋਵੇ ਵੀ ਕਿਉਂ ਨਾ, ਜਿਤਨਾ ਚਿਰ ਦਰਗਾਹੋਂ ਡਿਊਟੀ ਨਹੀਂ ਮਿਲੀ, ਉਤਨਾ ਚਿਰ ਨਾ ਹੀ ਕਿਤੇ ਚੱਕਰ ਲਗਾਇਆ ਹੈ ਤੇ ਨਾ ਹੀ ਕਦੇ ਬਾਣੀ ਕੀਤੀ ਹੈ। ਸੱਤ ਸਾਲ ਬਾਬਾ ਜੀ ਨੇ ਗੁਰੂ ਪਾਸੋਂ ਨਾਮ ਧਨ ਦੁੱਧ ਪ੍ਰਾਪਤ ਕੀਤਾ ਸੀ। ਉਸ ਨੂੰ ਜੁਗਤੀ ਨਾਲ ਰਿੜਕ ਕੇ ਮੱਖਣ ਘੀ ਆਦਿਕ ਦੇ ਛੱਤੀ ਪਦਾਰਥ ਬਣਾ ਕੇ ਦੁਨੀਆ ਵਿੱਚ ਵਰਤਾਏ। ਇਸ ਤਰ੍ਹਾਂ ਕੁਝ ਸਮਾਂ ਕਲਕੱਤਾ ਦੇ ਕੇ ਵਾਪਸ ਨਾਨਕਸਰ ਪੁੱਜੇ। ਬਾਬਾ ਜੀ ਨੇ ਦੇਹਰਾਦੂਨ ਜਾਣਾ। ਬਾਬਾ ਜੀ nanaksarjagraon ਬਿਰਾਜਮਾਨ ਹਨ। ਬੇਅੰਤ ਸੰਗਤਾਂ ਸੇਵਾ ਕਰਕੇ ਲਾਭ ਲੈਂਦੀਆਂ ਹਨ। ਗਰਮੀਆਂ ਦੇ ਦਿਨ ਆ ਗਏ। ਸੰਗਤਾਂ ਦੀ ਬੇਨਤੀ ਪ੍ਰਵਾਨ ਕਰ ਅਤੇ ਸਤਿਗੁਰੂ ਦਾ ਹੁਕਮ ਲੈ ਦੇਹਰਾਦੂਨ ਕਲਸੀ ਵਾਲੇ ਰਾਜੇ ਦੀ ਕੋਠੀ ਵਿੱਚ ਰਾਜਪੁਰ ਠਹਿਰੇ। ਕੁਝ ਦਿਨ ਇੱਥੇ ਰਹਿ ਕੇ ਕਥਾ ਕੀਰਤਨ ਦਾ ਪ੍ਰਵਾਹ ਚਲਾਇਆ ਅਤੇ ਪਹਿਲੀ ਮਰਿਆਦਾ ਅਨੁਸਾਰ ਸੁਖਮਨੀ ਸਾਹਿਬ ਦਾ ਵੀ ਪਾਠ ਆਰੰਭ ਕਰ ਦਿੱਤਾ। ਸੰਗਤ ਬੇਅੰਤ ਆਉਂਦੀ ਹੈ। ਇੱਕ ਦਿਨ ਸਰਦਾਰ ਬਹੁਤ ਸਾਰੇ ਇਕੱਠੇ ਹੋ ਕੇ ਆਏ।
ਕਾਰਾਂ ਬਹੁਤ ਆ ਗਈਆਂ। ਸਰਦਾਰਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਕਿਤੇ ਸੈਰ ਕਰਨ ਚੱਲੋ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ। ਕਾਰ ਵਿੱਚ ਬੈਠ ਕੇ ਆਗਿਆ ਦਿੱਤੀ, ਚਲੋ ਚੱਲੀਏ। ਡਰਾਈਵਰ ਕਾਰ ਸਟਾਰਟ ਕਰ ਮਨਸੂਰੀ ਦੀ ਤਰਫ ਲੈ ਗਿਆ। ਕੁਝ ਦੂਰ ਗਏ ਤਾਂ ਬਾਬਾ ਜੀ ਨੇ ਪੁੱਛਿਆ, ਕਿਉਂ ਭਈ, ਕਿੱਧਰ ਲੈ ਚੱਲੇ ਹੋ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮਨਸੂਰੀ ਚੱਲੇ ਹਾਂ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਖਿੱਚ ਤਾਂ ਪਿੱਛੇ ਦੀ ਪੈ ਰਹੀ ਹੈ। ਇਹ ਬਚਨ ਸੁਣ ਡਰਾਈਵਰ ਅਤੇ ਹੋਰਨਾਂ ਨੇ ਅਣਸੁਣਿਆ ਕਰ ਦਿੱਤਾ ਤੇ ਕਾਰ ਨੂੰ ਲਈ ਗਏ। ਬਾਬਾ ਜੀ ਨੇ ਵੀ ਦੁਬਾਰਾ ਕੁਝ ਨਹੀਂ ਕਿਹਾ, ਚੁੱਪ ਕਰ ਗਏ। ਨੇਤ ਨਿਰੰਕਾਰ ਦੀ ਐਸੀ ਹੋਈ ਕਿ ਬਾਰਿਸ਼ ਸ਼ੁਰੂ ਹੋ ਗਈ। ਕੁਝ ਦੂਰ ਗਏ ਤਾਂ ਸੜਕ ਤੇ ਪਹਾੜੀ ਡਿੱਗੀ ਹੈ ਤੇ ਰਸਤਾ ਬੰਦ ਹੋ ਗਿਆ। ਰਸਤਾ ਬੰਦ ਹੋਣ ਦੇ ਕਾਰਨ ਮੋਟਰ ਰੋਕ ਲਿੱਤੀ। ਬਾਬਾ ਜੀ ਨੇ ਪੁੱਛਿਆ, ਕਿਉਂ ਭਈ, ਖੜੋ ਕਿਉਂ ਗਏ ਹੋ? ਅੱਗੋਂ ਬੇਨਤੀ ਕੀਤੀ, ਜੀ ਮੀਂਹ ਦੀ ਵਜ੍ਹਾ ਕਰਕੇ ਪਹਾੜੀ ਡਿੱਗੀ ਹੈ, ਰਸਤਾ ਬੰਦ ਹੈ। ਬਾਬਾ ਜੀ ਨੇ ਕਿਹਾ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਹੈ ਪਿੱਛੇ ਚੱਲੀਏ, ਇੱਧਰ ਜਾਣ ਦਾ ਹੁਕਮ ਨਹੀਂ ਹੈ। ਹੁਣ ਸੱਤ ਬਚਨ ਕਰ ਕਾਰ ਪਿੱਛੇ ਮੋੜ ਲਿੱਤੀ। ਦੇਹਰਾਦੂਨ ਲੰਘ ਹਰਿਦੁਆਰ ਪਹੁੰਚ ਗਏ। ਬਾਬਾ ਜੀ ਨੇ ਪੁੱਛਿਆ, ਕਿੱਥੇ ਆ ਗਏ ਹਾਂ? ਅੱਗੋਂ ਬੇਨਤੀ ਕੀਤੀ, ਜੀ ਹਰਿਦੁਆਰ ਆ ਗਏ ਹਾਂ। ਬਾਬਾ ਜੀ ਨੇ ਕਾਰ ਖੜ੍ਹੀ ਕਰਵਾ ਕੇ ਹਰ ਕੀਆਂ ਪੌੜੀਆਂ ਤੇ ਆ ਗਏ। ਬਾਬਾ ਜੀ ਵੱਲ ਤੱਕ ਬਹੁਤ ਸਾਰੇ ਬ੍ਰਾਹਮਣ ਇਕੱਠੇ ਹੋ ਗਏ ਤੇ ਲੱਗੇ ਮੱਥੇ ਟੇਕਣ, ਹੱਥ ਜੋੜ ਕਹਿਣ, ਜਜਮਾਨ, ਕੁਝ ਦਾਨ ਕਰੋ। ਬਾਬਾ ਜੀ ਨੇ ਹੁਕਮ ਦਿੱਤਾ, ਭਾਈ ਇਹਨਾਂ ਨੂੰ ਕੁਝ ਦੇ ਦਿਓ। ਅੱਗੋਂ ਸੱਤ ਬਚਨ ਕਰ ਸਾਰੇ ਬ੍ਰਾਹਮਣਾਂ ਨੂੰ ਇੱਕ ਇੱਕ ਰੁਪਿਆ ਦੇ ਦਿੱਤਾ। ਹੁਣ ਬਾਬਾ ਜੀ ਨੇ ਗੰਗਾ ਦੇ ਕੰਢੇ ਗੁਰੂ ਨਾਨਕ ਸਾਹਿਬ ਦੇ ਗੁਰਦੁਆਰੇ ਆ ਕੇ ਮੱਥਾ ਟੇਕਿਆ। ਨਾਲ ਪਿਛਲੀਆਂ ਕਾਰਾਂ ਵਾਲੀ ਸੰਗਤ ਵੀ ਪਹੁੰਚ ਗਈ। ਇੱਥੇ ਮੱਥਾ ਟੇਕ ਹਜ਼ੂਰ ਫਿਰ ਕਾਰਾਂ ਵਿੱਚ ਆ ਗਏ। ਹੁਕਮ ਦਿੱਤਾ, ਅੱਗੇ ਚੱਲੋ। ਇੱਥੋਂ ਮੋਟਰ ਤੋਰ ਕੇ ਰਿਸ਼ੀਕੇਸ਼ ਤੋਂ ਲੰਘ ਲਛਮਣ ਝੂਲੇ ਪਹੁੰਚ ਗਏ। ਇੱਥੇ ਮੋਟਰ ਰੋਕ ਦਿੱਤੀ, ਉਤਰ ਕੇ ਸੈਰ ਕਰਨ ਲੱਗੇ। ਇਤਨੇ ਚਿਰ ਨੂੰ ਪਿਛਲੀਆਂ ਕਾਰਾਂ ਵੀ ਆ ਪਹੁੰਚੀਆਂ। ਅੱਗੇ ਅੱਗੇ ਬਾਬਾ ਜੀ ਤੇ ਪਿੱਛੇ ਪਿੱਛੇ ਰਾਗੀ ਅਤੇ ਸਾਰੀ ਸੰਗਤ ਲਛਮਣ ਝੂਲੇ ਤੋਂ ਲੰਘ ਕੇ ਗੰਗਾ ਦੇ ਕੰਢੇ ਕੰਢੇ ਤੁਰਦੇ ਹੋਏ ਦੂਰ ਚਲੇ ਗਏ। ਅੱਗੇ ਇਹ ਸੋਹਣੀ ਰਮਣੀਕ ਜਗ੍ਹਾ ਦੇਖ ਕੇ ਇੱਕ ਪੱਥਰ ਦੇ ਉੱਪਰ ਬੈਠ ਗਏ। ਸੰਗਤ ਵੀ ਕੁਝ ਬੈਠ ਗਈ ਤੇ ਕੁਝ ਆਸੇ-ਪਾਸੇ ਫਿਰ ਕੇ ਕੁਦਰਤੀ ਨਜ਼ਾਰੇ ਦੇਖ ਰਹੀ ਹੈ। ਬਾਬਾ ਜੀ ਇੱਕ ਪੱਥਰ ਤੇ ਇਉਂ ਬੈਠੇ ਹਨ ਜਿਵੇਂ ਕੁਰਸੀ ਤੇ ਬੈਠੀਦਾ ਹੈ। ਰਾਗੀ ਬਹਾਦਰ ਸਿੰਘ ਇੱਕ ਚਰਨ ਦੀ ਸੇਵਾ ਕਰਨ ਲੱਗਿਆ। ਦੂਸਰੇ ਪਾਸੇ ਭਾਈ ਰਾਮ ਸਿੰਘ ਨੇ ਸੇਵਾ ਸ਼ੁਰੂ ਕਰ ਦਿੱਤੀ। ਬਾਬਾ ਜੀ ਨੇ ਕਿਹਾ, ਰਾਗੀ ਸਿੰਘੋ, ਪੈਰ ਨਾ ਘੁੱਟੋ, ਤੁਸੀਂ ਕੀਰਤਨ ਕਰਨ ਵਾਲੇ ਹੋ। ਅੱਗੋਂ ਭਾਈ ਬਹਾਦਰ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਇਹਨਾਂ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਦੁਨੀਆ ਵਿੱਚ ਮਾਣ ਪ੍ਰਾਪਤ ਕਰਦੇ ਹਾਂ। ਬਾਬਾ ਜੀ ਨੇ ਕਿਹਾ, ਭਾਈ, ਜੇ ਤੁਸੀਂ ਸੇਵਾ ਕਰਨੀ ਹੈ ਤਾਂ ਕੀਰਤਨ ਸੁਣਾਓ, ਚਰਨਾਂ ਦੀ ਸੇਵਾ ਵਾਲੇ ਤਾਂ ਹੋਰ ਬਹੁਤ ਹਨ। ਇਹ ਹੁਕਮ ਸੁਣ ਕੇ ਭਾਈ ਰਾਮ ਸਿੰਘ ਨੇ ਤਿੰਨ ਤਾਰ ਵਿੱਚ ਸ਼ਬਦ ਪੜ੍ਹਿਆ।
ਜਨ ਕੇ ਚਰਨ ਤੀਰਥ ਕੋਟ ਗੰਗਾ ਪਰਮਾਨ। ਗੰਗਾ ਯਮੁਨਾ ਗੋਦਾਵਰੀ ਸਰਸਵਤੀ ਤੇ ਕਰੇ ਉਦਮ ਧੂਰ ਸਾਧੂ ਕੀ ਤਾਈ। ਕਿਲਵਿਖ ਮੈਲ ਪਰੇ ਪਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਜਿਤਨੇ ਤੀਰਥ ਦੇਵੀ ਥਾਪੇ ਸਭ ਤਿਤਨੇ ਲੋਚੇ ਧੂਰ ਸਾਧੂ ਕੀ ਤਾਈ। ਅਰਥ: ਮਹਾਂਪੁਰਖਾਂ ਦੀ ਧੂੜੀ ਦਾ ਕਰੋੜਾਂ ਹੀ ਗੰਗਾ ਦਾ ਫਲ ਪ੍ਰਾਪਤ ਹੁੰਦਾ ਹੈ। ਜਨ ਮਹਾਂਪੁਰਖ, ਚਰ ਚਰਨ, ਰਜ ਧੂੜੀ। ਜੋ ਪੂਰਨ ਪੁਰਖ ਦੀ ਧੂੜੀ ਮੱਥੇ ਤੇ ਲਾਉਂਦਾ ਹੈ, ਉਸ ਦੀ ਆਸਾ ਪੂਰਨ ਹੁੰਦੀ ਹੈ। ਮੱਥੇ ਦੀਆਂ ਰੇਖਾਂ ਸਿੱਧੀਆਂ ਹੋ ਜਾਂਦੀਆਂ ਹਨ, ਗੁਨਾਹ ਬਖਸ਼ੇ ਜਾਂਦੇ ਹਨ। ਤੀਰਥ ਕਿਉਂ ਮਹਾਂਪੁਰਖਾਂ ਦੀ ਚਰਨ ਧੂੜੀ ਚਾਹੁੰਦੇ ਹਨ? ਉਹ ਤਾਂ ਆਪ ਪੁੰਨ ਰੂਪ ਹਨ, ਦੁਨੀਆ ਦੀਆਂ ਭਾਵਨਾ ਪੂਰੀਆਂ ਕਰਦੇ ਹਨ। ਉੱਤਰ: ਸਤਿਗੁਰੂ ਫਰਮਾਉਂਦੇ ਹਨ, ਤੀਰਥ ਦੋ ਤਰ੍ਹਾਂ ਕਰਕੇ ਹੁੰਦਾ ਹੈ। ਇੱਕ ਜੰਗਮ ਤੀਰਥ ਹੈ, ਦੂਜਾ ਬਿਹੰਗਮ ਤੀਰਥ ਹੈ। ਜੰਗਮ ਜੜ ਦੇ ਸਮਾਨ ਹੈ, ਭਾਵ ਕਿਸੇ ਦੇ ਪਾਸ ਜਾ ਕੇ ਉਸ ਦਾ ਦੁੱਖ ਦੂਰ ਨਹੀਂ ਕਰ ਸਕਦੇ, ਕਿਸੇ ਨੂੰ ਉਪਦੇਸ਼ ਨਹੀਂ ਦੇ ਸਕਦੇ। ਬਿਹੰਗਮ ਕਹਿੰਦੇ ਹਨ ਪੰਛੀ ਨੂੰ। ਬਿਹੰਗਮ ਕਹਿੰਦੇ ਹਨ ਜੋ ਹੰਗਤਾਂ ਤੋਂ ਰਹਿਤ ਹੋਵੇ। ਜਿੱਥੇ ਹਉਮੈ ਨਹੀਂ, ਉੱਥੇ ਵਿਕਾਰ ਨਹੀਂ ਫੁਰੇਗਾ। ਵਿਕਾਰਾਂ ਦਾ ਰਾਜਾ ਕਾਮ ਹੈ ਤੇ ਕਾਮ ਕ੍ਰੋਧ ਹਉਮੈ ਦੇ ਸੇਵਕ ਹਨ। ਜਿੱਥੇ ਹਉਮੈ ਹੋਵੇਗੀ, ਉੱਥੇ ਪੰਜੇ ਕਾਮ ਆਦਿਕ ਹੋਣਗੇ। ਹਉਮੈ ਜਾਈ ਤਾਂ ਕੰਤ ਸਮਾਈ। ਜਿੱਥੇ ਕੰਤ ਪਰਮਾਤਮਾ ਹੈ, ਉੱਥੇ ਸਾਰੇ ਗੁਣ ਆ ਜਾਂਦੇ ਹਨ। ਜਿਵੇਂ ਪੰਛੀ ਉੱਡ ਕੇ ਦੂਸਰੇ ਥਾਂ ਜਾ ਸਕਦਾ ਹੈ, ਜਿਵੇਂ ਡਾਕਟਰ ਘਰ ਵਿੱਚ ਜਾ ਕੇ ਰੋਗੀ ਦਾ ਰੋਗ ਦੇਖ ਸਕਦਾ ਹੈ, ਤਿਵੇਂ ਮਹਾਂਪੁਰਖ ਦੁਨੀਆ ਵਿੱਚ ਚੱਕਰ ਲਗਾ ਕੇ ਦੁਨੀਆ ਨੂੰ ਉਪਦੇਸ਼ ਦੇ ਸਕਦੇ ਹਨ। ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚੈ ਸੁਣਿਆ ਕੰਨ ਦੇ ਧੀਰਥ ਦੇਵੈ ਸਹਿਜ ਸੁਭਾਏ। ਭਾਵ ਤੀਰਥ ਨਿਰੰਕਾਰ ਪਾਸ ਲਿਵ ਲਾ ਕੇ ਅਰਦਾਸ ਕਰਦੇ ਹਨ ਕਿ ਹੇ ਵਾਹਿਗੁਰੂ, ਸਾਡੇ ਤੇ ਦੁਨੀਆ ਆ ਕੇ ਇਸ਼ਨਾਨ ਕਰਕੇ ਪਾਪ ਦੇ ਜਾਂਦੀ ਹੈ। ਸਾਡੇ ਪਾਸ ਪਾਪ ਬਹੁਤ ਹੋ ਗਏ ਹਨ, ਕੋਈ ਪਾਪਾਂ ਦੀ ਨਿਵਰਤੀ ਕਰਨ ਵਾਲਾ ਸਾਧੂ ਭੇਜ। ਉਹ ਮਹਾਂਪੁਰਖ ਸਾਡੇ ਵਿੱਚ ਚਰਨ ਪਾਵੇ ਤਾਂ ਜੋ ਪਾਪ ਹਨ ਉਹ ਨਸ਼ਟ ਹੋ ਜਾਣ, ਕਿਉਂਕਿ ਜਿਤਨੇ ਵੀ ਤੀਰਥ ਹਨ ਸਭ ਮਹਾਂਪੁਰਖਾਂ ਦੇ ਬਣਾਏ ਹੋਏ ਹਨ। ਜਿਸ ਸਥਾਨ ਤੇ, ਜਿਸ ਦਰਿਆ ਪਰ, ਜਿਸ ਨਦੀ ਤੇ ਕਿਸੇ ਵੀ ਮਹਾਂਪੁਰਖ ਨੇ ਤਪ ਕੀਤਾ, ਉਹ ਤੀਰਥ ਬਣ ਗਿਆ। ਉਸ ਧਰਤੀ ਦਾ ਜ਼ਰਾ ਜ਼ਰਾ ਪਵਿੱਤਰ ਕੋਹਿਨੂਰ ਦੀ ਤਰ੍ਹਾਂ ਹੋ ਗਿਆ। ਤਾਂ ਹੀ ਤਾਂ ਕਬੀਰ ਜੀ ਕਹਿੰਦੇ ਹਨ, ਤੀਰਥ ਵੱਡਾ ਕੇ ਹਰਿ ਕਾ ਦਾਸ। ਭਾਵ ਹਰੀ ਕਾ ਦਾਸ ਵੱਡਾ ਹੈ, ਜਿਸ ਦੇ ਨਾਮ ਜਪਣ ਨਾਲ ਤੀਰਥ ਬਣ ਜਾਂਦਾ ਹੈ।
ਸੋ ਇਸ ਵਾਸਤੇ ਤੀਰਥ ਵਾਹਿਗੁਰੂ ਪਾਸ ਬੇਨਤੀ ਕਰਦੇ ਹਨ। ਅੱਗੋਂ ਵਾਹਿਗੁਰੂ ਤੀਰਥਾਂ ਦੀ ਅਰਦਾਸ ਸੁਣ ਸੱਚੇ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਧੀਰਜ ਦਿੰਦਾ ਹੈ ਤੇ ਮਹਾਂਪੁਰਖਾਂ ਨੂੰ ਪ੍ਰੇਰਨਾ ਕਰ ਤੀਰਥਾਂ ਤੇ ਭੇਜਦਾ ਹੈ। ਜਿਵੇਂ ਸੜਕ ਤੇ ਪਹਾੜੀ ਡੇਗ ਕੇ ਸੜਕ ਬੰਦ ਕਰ ਦਿੱਤੀ ਤੇ ਵਾਪਸ ਗੰਗਾ ਤੇ ਭੇਜਿਆ। ਹੁਣ ਰਾਗੀ ਹੱਥ ਦੇ ਨਾਲ ਤਾਲ ਦਿੰਦੇ ਹਨ ਤੇ ਰਸਨਾ ਨਾਲ ਸ਼ਬਦ ਪੜ੍ਹ ਰਹੇ ਹਨ। ਰਾਗੀ ਜਿਉਂ-ਜਿਉਂ ਕੀਰਤਨ ਕਰਦੇ ਹਨ, ਤਿਉਂ-ਤਿਉਂ ਹੀ ਗੰਗਾ ਦਾ ਜਲ ਵੇਗ ਵੱਧਦਾ ਜਾ ਰਿਹਾ ਹੈ। ਥੋੜ੍ਹੇ ਹੀ ਮਿੰਟਾਂ ਵਿੱਚ ਇਤਨਾ ਜਲ ਵਧਿਆ ਕਿ ਜੋ ਸੰਗਤ ਬੈਠੀ ਸੀ, ਉਹਨਾਂ ਦੇ ਕੱਪੜੇ ਭਿੱਜਣ ਲੱਗੇ ਤੇ ਜੋ ਸਿੰਘ ਜਲ ਦੇ ਨਜ਼ਦੀਕ ਬੈਠੇ ਸਨ, ਉਹ ਉੱਠ ਕੇ ਉੱਚੀ ਜਗ੍ਹਾ ਤੇ ਚਲੇ ਗਏ। ਜਲ ਹੋਰ ਵੀ ਵੱਧ ਗਿਆ। ਹੁਣ ਬਾਬਾ ਜੀ ਗੰਗਾ ਦੀ ਬੇਨਤੀ ਸੁਣ ਆਪ ਉੱਠ ਖੜੋਤੇ ਅਤੇ ਕਹਿਣ ਲੱਗੇ, ਗੰਗਾ ਕਹਿੰਦੀ ਹੈ, ਇਤਨੀ ਦੂਰੋਂ ਮੇਰੇ ਵਾਸਤੇ ਚੱਲ ਕੇ ਆਏ ਹੋ ਤੇ ਹੁਣ ਦੂਰ ਹੋ ਕੇ ਬੈਠ ਗਏ ਹੋ। ਇਹ ਕਹਿ ਬਾਬਾ ਜੀ ਗੰਗਾ ਦੇ ਪਾਣੀ ਵਿੱਚ ਜਾ ਖੜੋਤੇ ਅਤੇ ਪਾਣੀ ਵਿੱਚ ਪਏ ਪੱਥਰ ਤੇ ਬੈਠ ਗਏ। ਸੱਜੇ ਹੱਥ ਨਾਲ ਬਾਬਾ ਜੀ ਨੇ ਦੋ ਤਿੰਨ ਛਿੱਟੇ ਆਪਣੇ ਚਿਹਰੇ ਤੇ ਮਾਰੇ ਤੇ ਦੋ ਤਿੰਨ ਘੁੱਟ ਜਲ ਛਕਿਆ। ਕਹਿਣ ਲੱਗੇ, ਕਿਵੇਂ ਉਭਰ ਉਭਰ ਕੇ ਨੇੜੇ ਨੂੰ ਜਲ ਆਉਂਦਾ ਹੈ। ਸੋ ਦੋ ਚਾਰ ਮਿੰਟ ਪਾਣੀ ਵਿੱਚ ਚਰਨ ਰੱਖ ਕੇ ਪੱਥਰ ਤੇ ਬੈਠੇ ਰਹੇ। ਜਿਉਂ ਗੰਗਾ ਦਾ ਜਲ ਪਹਿਲਾਂ ਚੱਲ ਰਿਹਾ ਸੀ, ਉਸੇ ਥਾਂ ਤੇ ਫਿਰ ਚੱਲਣ ਲੱਗ ਗਿਆ। ਹੁਣ ਬਾਬਾ ਜੀ ਬਾਹਰ ਆ ਗਏ, ਗੰਗਾ ਦੇ ਕੰਢੇ ਤੇ ਸੈਰ ਕਰਦੇ ਰਹੇ ਅਤੇ ਬਚਨ ਕਰਦੇ ਕਰਦੇ ਕਹਿੰਦੇ ਹਨ, ਸੌਦਾ ਬੜਾ ਹੈ ਪਰ ਲੈਣ ਵਾਲੇ ਹੀ ਬਹੁਤ ਹਨ, ਪਰ ਕੋਟਾ ਬਹੁਤ ਥੋੜ੍ਹਾ ਹੈ। ਅਸੀਂ ਚਾਹੁੰਦੇ ਹਾਂ ਘੰਟਿਆਂ ਦੇ ਦਿਨ ਹੋ ਜਾਣ, ਦਿਨਾਂ ਦੇ ਮਹੀਨੇ ਬਣਨ ਤੇ ਮਹੀਨਿਆਂ ਦੇ ਸਾਲ ਹੋ ਜਾਣ, ਪਰ ਸਾਲਾਂ ਦਾ ਕੰਮ ਹਫ਼ਤਿਆਂ ਵਿੱਚ ਕਰਨਾ ਪਏਗਾ। ਇਸੇ ਤਰ੍ਹਾਂ ਕਈ ਵਾਰ ਇਹ ਬਚਨ ਦੁਹਰਾਏ, ਪਰ ਕਿਸੇ ਨੂੰ ਅਖੀਰ ਤੱਕ ਸਮਝ ਨਾ ਲੱਗੀ। ਹੁਣ ਪ੍ਰਸ਼ਾਦਾ ਆ ਗਿਆ, ਇੱਥੇ ਹੀ ਸਾਰੀ ਸੰਗਤ ਨੇ ਛਕਿਆ ਤੇ ਫਿਰ ਕਾਰਾਂ ਵਿੱਚ ਬੈਠ ਵਾਪਸ ਸ਼ਾਮ ਨੂੰ ਕਲਸੀ ਵਾਲੀ ਕੋਠੀ ਵਿੱਚ ਦੇਹਰਾਦੂਨ ਪਹੁੰਚ ਗਏ। ਬਾਬਾ ਜੀ ਨੇ ਸੰਤ ਨਿਹਚਲ ਸਿੰਘ ਦੇ ਡੇਰੇ ਜਾਣਾ। ਕੁਝ ਸਮਾਂ ਇੱਥੇ ਨਿਵਾਸ ਰੱਖਿਆ। ਦੇਹਰਾਦੂਨ, ਰਾਜਪੁਰ, ਕਡੋਲੀ, ਰਾਏਪੁਰ, ਮਨਸੂਰੀ, ਡੋਈਵਾਲਾ ਹੋਰ ਦੂਰ ਨੇੜੇ ਤੋਂ ਸਭ ਥਾਵਾਂ ਦੀ ਸੰਗਤ ਲਾਭ ਲੈਂਦੀ ਹੈ। ਕੁਝ ਸਮਾਂ ਇੱਥੇ ਠਹਿਰ ਵਾਪਸੀ ਤੇਰਾਂ ਭਾਦਰੋਂ ਨੂੰ ਬਾਬਾ ਜੀ ਦੀ ਬਰਸੀ ਤੇ ਪਹੁੰਚਣ ਵਾਸਤੇ ਸਾਵਣ ਦੇ ਅਖੀਰ ਦੇ ਦਿਨਾਂ ਵਿੱਚ ਤਿਆਰੀ ਕਰ ਲਿੱਤੀ। ਰਸਤੇ ਵਿੱਚ ਰਾਤ ਨੂੰ ਜਗਾਧਰੀ ਦੀ ਸੰਗਤ ਠਠਿਆਰਾਂ ਨੇ ਬੇਨਤੀ ਕਰਕੇ ਰੱਖ ਲਿੱਤਾ। ਦੂਸਰੇ ਦਿਨ ਸੰਤ ਪੰਡਤ ਨਿਹਚਲ ਸਿੰਘ ਜੀ ਨੂੰ ਪਤਾ ਲੱਗਿਆ। ਉਹਨਾਂ ਨੇ ਬਾਬਾ ਜੀ ਨੂੰ ਬੇਨਤੀ ਸੇਵਕਾਂ ਦੇ ਹੱਥ ਕਰ ਭੇਜੀ ਕਿ ਸਾਨੂੰ ਵੀ ਦਰਸ਼ਨ ਦੇ ਕੇ ਜਾਓ। ਸੋ ਬਾਬਾ ਜੀ ਨੇ ਸੰਤਾਂ ਦੇ ਹੁਕਮ ਨੂੰ ਮਨਜ਼ੂਰ ਕਰਕੇ ਸੰਤਾਂ ਦੇ ਡੇਰੇ ਵਿੱਚ ਗੁਰਦੁਆਰੇ ਦੀਵਾਨ ਦਾ ਪ੍ਰੋਗਰਾਮ ਬਣਾ ਲਿੱਤਾ। ਪਹਿਲੇ ਭਾਈ ਕੇਹਰ ਸਿੰਘ ਜੀ ਨੇ ਕੀਰਤਨ ਕੀਤਾ। ਕੀਰਤਨ ਤੋਂ ਬਾਅਦ ਬਾਬਾ ਜੀ ਨੇ ਬਚਨ ਕੀਤੇ। ਦੋ ਢਾਈ ਘੰਟੇ ਬਾਅਦ ਦੀਵਾਨ ਦੀ ਸਮਾਪਤੀ ਹੋਈ। ਹੁਣ ਪੰਡਤ ਜੀ ਨੇ ਇੱਕ ਵੱਡੀ ਸਾਰੀ ਚੰਗੇਰ ਵਿੱਚ ਤੀਹ ਪੈਂਤੀ ਸਿਰੋਪਾਉ ਰੱਖ ਕੇ ਅਤੇ ਇੱਕ ਥਾਲ ਵਿੱਚ ਬਾਬਾ ਜੀ ਦਾ ਸਿਰੋਪਾਉ ਰੱਖ ਕੇ ਹੋਰ ਦੋ ਤਿੰਨ ਟੋਕਰੇ ਫਰੂਟ ਪ੍ਰਸ਼ਾਦ ਦੇ, ਇਹ ਸਾਰਾ ਕੁਝ ਬਾਬਾ ਜੀ ਦੇ ਅੱਗੇ ਲਿਆ ਰੱਖਿਆ ਤੇ ਹੱਥ ਜੋੜ ਕੇ ਪੰਡਤ ਜੀ ਨੇ ਬੇਨਤੀ ਕੀਤੀ, ਜੀ ਇਹ ਆਪ ਸਵੀਕਾਰ ਕਰੋ। ਬਾਬਾ ਜੀ ਨੇ ਇਸ਼ਾਰਾ ਕੀਤਾ, ਇੱਕ ਸੌ ਇੱਕ ਰੁਪਇਆ ਉੱਪਰ ਰਖਾ ਕੇ ਸਤਿਗੁਰੂ ਦੇ ਅੱਗੇ ਮੱਥਾ ਟੇਕ ਦਿੱਤਾ ਤੇ ਨਿਮਰਤਾ ਸਹਿਤ ਕਿਹਾ, ਜੀ ਅਸੀਂ ਸਿਰਪਾਓ ਦੇ ਲਾਇਕ ਨਹੀਂ ਹਾਂ, ਸਾਨੂੰ ਸਿਰੋਪਾ ਲੈਣਾ ਨਹੀਂ ਬਣਦਾ। ਇਹ ਨਿਮਰਤਾ ਦੇ ਬਚਨਾਂ ਦਾ ਪੰਡਤ ਜੀ ਦੇ ਮਨ ਤੇ ਐਸਾ ਅਸਰ ਹੋਇਆ ਕਿ ਪੰਡਤ ਜੀ ਨੇ ਬਾਬਾ ਜੀ ਦੇ ਚਰਨ ਫੜ ਲਿੱਤੇ। ਹੁਣ ਬਾਬਾ ਜੀ ਚਰਨ ਛੁਡਾਉਂਦੇ ਹਨ ਤੇ ਪੰਡਤ ਜੀ ਛੱਡਦੇ ਨਹੀਂ। ਇਹ ਕੌਤਕ ਸੰਗਤ ਦੇਖ ਕੇ ਬੜੀ ਹੈਰਾਨ ਹੋ ਰਹੀ ਹੈ। ਸਰਦਾਰ ਨੱਥਾ ਸਿੰਘ ਤੇ ਇੱਕ ਦੋ ਹੋਰ ਪ੍ਰੇਮੀਆਂ ਨੇ ਪੰਡਤ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਤੁਹਾਨੂੰ ਬਾਬਾ ਜੀ ਦੇ ਚਰਨ ਫੜਨੇ ਸ਼ੋਭਦੇ ਨਹੀਂ ਹਨ, ਕਿਉਂਕਿ ਬਾਬਾ ਜੀ ਦੀ ਤੁਹਾਡੇ ਨਾਲੋਂ ਉਮਰ ਛੋਟੀ ਹੈ, ਤੁਸੀਂ ਚਰਨ ਛੱਡ ਦਿਓ। ਅੱਗੋਂ ਪੰਡਤ ਜੀ ਨੇ ਉੱਤਰ ਦਿੱਤਾ ਤੇ ਕਿਹਾ, ਬਾਬਾ ਜੀ ਸਾਡੀ ਤੁੱਛ ਭੇਟਾ ਮਨਜ਼ੂਰ ਕਰਨਗੇ ਤਾਂ ਚਰਨ ਛੱਡਣੇ ਹਨ। ਅੱਗੋਂ ਨੱਥਾ ਸਿੰਘ ਨੇ ਕਿਹਾ, ਤੁਸੀਂ ਚਰਨ ਛੱਡ ਦਿਓ, ਬਾਬਾ ਜੀ ਭੇਟਾ ਮਨਜ਼ੂਰ ਕਰ ਲੈਣਗੇ। ਹੁਣ ਪੰਡਤ ਜੀ ਨੇ ਚਰਨ ਛੱਡੇ। ਨੱਥਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਆਪ ਸੰਤਾਂ ਦੀ ਭੇਟਾ ਪ੍ਰਵਾਨ ਕਰੋ। ਬਾਬਾ ਜੀ ਨੇ ਸਾਰੇ ਸਿਰੋਪਾਓ ਦੇ ਵਿੱਚੋਂ ਇੱਕ ਦਸਤਾਰ ਰੱਖ ਲਿੱਤੀ, ਬਾਕੀ ਪ੍ਰਸ਼ਾਦ ਸੰਗਤ ਵਿੱਚ ਵਰਤਾ ਦਿੱਤਾ ਤੇ ਸਿਰੋਪਾ ਤੇ ਇੱਕ ਸੌ ਇੱਕ ਰੁਪਇਆ ਸਤਿਗੁਰੂ ਨੂੰ ਮੱਥਾ ਟੇਕ ਦਿੱਤਾ। ਹੁਣ ਪੰਡਤ ਜੀ ਆਪ ਖੜੋ ਕੇ ਸਪੀਕਰ ਦੇ ਵਿੱਚ ਬੋਲੇ ਤੇ ਕਿਹਾ, ਅਸੀਂ ਸ਼੍ਰੀਮਾਨ ਸੰਤ ਬਾਬਾ ਨੰਦ ਸਿੰਘ ਜੀ ਦੀ ਸਿਫਤ ਸੁਣਦੇ ਸਾਂ, ਪਰ ਜੋ ਕੁਝ ਸੁਣਦੇ ਸਾਂ ਅੱਜ ਅੱਖੀਂ ਦੇਖ ਲਿੱਤਾ ਹੈ। ਸੋ ਇਤਿਆਦਿਕ ਬਾਬਾ ਜੀ ਨਾਲ ਬਹੁਤ ਸਾਰਾ ਪਿਆਰ ਕੀਤਾ। ਹੁਣ ਪ੍ਰਸ਼ਾਦੇ ਦਾ ਟਾਈਮ ਹੋ ਗਿਆ। ਸਾਰੀ ਸੰਗਤ ਨੇ ਪ੍ਰਸ਼ਾਦਾ ਛਕਿਆ ਤੇ ਕਾਰਾਂ ਵਿੱਚ ਬੈਠ ਸੰਗਤ ਸਮੇਤ ਬਾਬਾ ਜੀ ਨਾਨਕਸਰ ਪਹੁੰਚੇ। ਸੋ ਬਾਬਾ ਜੀ ਵਿੱਚ ਬੜੀਆਂ ਸਿਫਤਾਂ ਸਨ, ਜੇ ਮੈਂ ਵਿਸਥਾਰ ਕਰਕੇ ਸਾਰੀਆਂ ਦੱਸਾਂ ਤਾਂ ਇਸ ਜਨਮ ਵਿੱਚ ਨਹੀਂ ਦੱਸ ਸਕਦਾ। ਸੋ ਬਾਬਾ ਜੀ ਕਹਿਣੀ ਅਤੇ ਕਰਨੀ ਦੇ ਬੜੇ ਸੂਰਮੇ ਸਨ। ਇੱਕ ਵਾਰ ਬਾਬਾ ਜੀ ਦਿੱਲੀ ਬਿਰਲਾ ਮੰਦਰ ਠਹਿਰੇ ਸਨ ਤਾਂ ਪੰਡਤ ਨਿਹਚਲ ਸਿੰਘ ਅਤੇ ਹੋਰ ਮੁਖੀ ਮਹਾਤਮਾ ਇਕੱਠੇ ਹੋ ਕੇ ਬਾਬਾ ਜੀ ਪਾਸ ਪਹੁੰਚੇ। ਬਾਬਾ ਜੀ ਨੇ ਯੋਗ ਸਤਿਕਾਰ ਕੀਤਾ। ਪੰਡਤ ਜੀ ਨੇ ਕਿਹਾ, ਮਹਾਰਾਜ, ਸਾਡੀ ਇੱਕ ਬੇਨਤੀ ਹੈ। ਅੱਗੋਂ ਬਾਬਾ ਜੀ ਨੇ ਕਿਹਾ, ਪੰਡਤ ਜੀ, ਤੁਸੀਂ ਹੁਕਮ ਕਰੋ। ਤਾਂ ਪੰਡਤ ਜੀ ਨੇ ਕਿਹਾ, ਕੈਰੋਂ ਸਾਹਿਬ ਚੀਫ ਮਿਨਿਸਟਰ ਨੇ ਕਿਹਾ ਹੈ ਕਿ ਜਿਤਨੇ ਵੀ ਪੰਜਾਬ ਵਿੱਚ ਸਾਧੂ ਹਨ, ਸਭ ਦੀਆਂ ਜਾਇਦਾਦਾਂ ਜ਼ਬਤ ਕਰ ਲਓ। ਇਹ ਸਭ ਸੰਤ ਕਿਰਤ ਕਰਕੇ ਖਾਣ, ਇਹਨਾਂ ਨੇ ਜਾਇਦਾਦਾਂ ਬਣਾ ਕੇ ਲੋਕਾਂ ਤੇ ਬੋਝ ਪਾਇਆ ਹੈ। ਸੋ ਇਸ ਮਸਲੇ ਵਿੱਚ ਸਾਰੇ ਸਾਧੂਆਂ ਨੇ ਰਾਏ ਬਹਾਦਰ ਸੋਭਾ ਸਿੰਘ ਦੇ ਘਰ ਮੀਟਿੰਗ ਰੱਖੀ ਹੈ, ਆਪ ਮੀਟਿੰਗ ਵਿੱਚ ਸ਼ਾਮਿਲ ਹੋਵੋ। ਤਾਂ ਬਾਬਾ ਜੀ ਨੇ ਕਿਹਾ, ਪੰਡਤ ਜੀ, ਕਿਸੇ ਧਰਮ ਅਸਥਾਨ ਵਿੱਚ ਭਾਵ ਗੁਰਦੁਆਰੇ ਵਿੱਚ ਮੀਟਿੰਗ ਰੱਖਦੇ, ਘਰ ਨਹੀਂ ਸੀ ਰੱਖਣੀ।
ਅੱਗੋਂ ਪੰਡਤ ਜੀ ਨੇ ਕਿਹਾ, ਜੀ ਗੁਰਦੁਆਰੇ ਵਿੱਚ ਮੀਟਿੰਗ ਰੱਖਣ ਦੇ ਅਕਾਲੀ ਖਿਲਾਫ ਹਨ। ਉਹਨਾਂ ਨੇ ਰੌਲਾ ਪਾਉਣਾ ਹੈ ਕਿਉਂਕਿ ਇਹ ਵੀ ਸੰਤਾਂ ਦੇ ਖਿਲਾਫ ਚੱਲਦੇ ਹਨ। ਹੁਣ ਬਾਬਾ ਜੀ ਨੇ ਕਿਹਾ, ਅਸੀਂ ਮੀਟਿੰਗ ਵਿੱਚ ਕੀ ਕਰਾਂਗੇ, ਸਾਡਾ ਤਾਂ ਹੈ ਹੀ ਕੁਝ ਨਹੀਂ। ਜੇ ਇੱਥੋਂ ਉਠਾ ਦੇਣਗੇ ਤਾਂ ਇੱਥੋਂ ਦੋ ਕਦਮ ਪਰੇ ਹੋ ਕੇ ਬੈਠ ਜਾਵਾਂਗੇ। ਹੁਣ ਪੰਡਤ ਜੀ ਨੇ ਕਿਹਾ, ਮਹਾਰਾਜ, ਇੱਥੋਂ ਤਾਂ ਪਰੇ ਹੋ ਕੇ ਬੈਠ ਜਾਓਗੇ ਤੇ ਜੋ ਨਾਨਕਸਰ ਕਰੋੜਾਂ ਰੁਪਇਆ ਲੱਗਾ ਪਿਆ ਹੈ, ਗੌਰਮਿੰਟ ਨੇ ਨਾ ਉੱਥੇ ਹੱਥ ਪਾਉਣਾ ਹੈ। ਅੱਗੋਂ ਬਾਬਾ ਜੀ ਨੇ ਕਿਹਾ, ਪੰਡਤ ਜੀ, ਨਾ ਸਾਡੇ ਮਾਲਕ ਨੇ ਆਪਣੇ ਨਾਮ ਕੋਈ ਚੀਜ਼ ਲਵਾਈ ਹੈ ਅਤੇ ਨਾ ਹੀ ਅਸੀਂ ਕੋਈ ਆਪਣੇ ਨਾਮ ਲਵਾਈ ਹੈ। ਇਹ ਨਿਰੰਕਾਰੀ ਹੁਕਮ ਅਨੁਸਾਰ ਸੇਵਾ ਕਰਵਾਈ ਹੈ, ਜਿਸ ਦੀ ਮਰਜ਼ੀ ਹੈ ਸੰਭਾਲ ਲਵੇ। ਸਾਡੇ ਵੱਲੋਂ ਤਾਂ ਕੱਲ੍ਹ ਨੂੰ ਸੰਭਾਲਦੇ ਅੱਜ ਹੀ ਕਬਜ਼ਾ ਕਰ ਲੈਣ, ਸਾਨੂੰ ਤਾਂ ਕੋਈ ਲੋੜ ਨਹੀਂ। ਨਾਨਕਸਰ ਦਾ ਮਾਲਕ ਗੁਰੂ ਨਾਨਕ ਹੈ, ਉਸ ਦੀ ਮਰਜ਼ੀ ਹੈ, ਚਾਹੇ ਰੱਖ ਲਵੇ ਤੇ ਚਾਹੇ ਢਾਹ ਦੇਵੇ, ਸਾਡੀ ਇਸ ਵਿੱਚ ਕੁਝ ਨਹੀਂ। ਸਾਨੂੰ ਤਾਂ ਹੁਣ ਹੁਕਮਨਾਮਾ ਆ ਜਾਏ ਤਾਂ ਅਸੀਂ ਤਿਆਰ ਬੈਠੇ ਹਾਂ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਗੱਲ ਸੁਣ ਪੰਡਤ ਜੀ ਬੜੇ ਹੀ ਹੈਰਾਨ ਹੋਏ ਅਤੇ ਬੇਨਤੀ ਕੀਤੀ, ਮਹਾਰਾਜ, ਜੇ ਤੁਸੀਂ ਹੀ ਸਾਧੂਆਂ ਦੇ ਆਗੂ ਹੋ ਕੇ ਪਾਸਾ ਵੱਟ ਲਿਆ ਤਾਂ ਹੋਰਨਾਂ ਨੂੰ ਤਾਂ ਗੌਰਮਿੰਟ ਚੁਟਕੀ ਨਾਲ ਉਡਾ ਦੇਵੇਗੀ। ਤੁਸੀਂ ਇਉਂ ਨਾ ਕਰੋ ਕਿਉਂਕਿ ਸਾਰੇ ਸੱਪਾਂ ਦੇ ਸਿਰ ਵਿੱਚ ਮਣੀ ਨਹੀਂ ਹੁੰਦੀ ਅਤੇ ਸਾਰੇ ਮਿਰਗਾਂ ਦੀ ਨਾਭੀ ਵਿੱਚ ਕਸਤੂਰੀ ਨਹੀਂ ਹੁੰਦੀ। ਤਿਵੇਂ ਹੀ ਸਾਰੇ ਸਾਧੂ ਤਿਆਗੀ ਅਥਵਾ ਸ਼ਕਤੀ ਵਾਲੇ ਨਹੀਂ ਹੁੰਦੇ। ਇਹ ਬੇਨਤੀ ਸੁਣ ਬਾਬਾ ਜੀ ਨੇ ਕਿਹਾ, ਪੰਡਤ ਜੀ, ਅਸਾਂ ਮੀਟਿੰਗ ਵਿੱਚ ਤਾਂ ਜਾਣਾ ਨਹੀਂ, ਪਰ ਜੋ ਤੁਸੀਂ ਪਾਸ ਕਰੋਗੇ ਉਹ ਤੁਸੀਂ ਸਾਨੂੰ ਦੱਸ ਦੇਣਾ, ਅਸੀਂ ਤੁਹਾਡੇ ਨਾਲ ਸਹਿਮਤ ਰਹਾਂਗੇ। ਬਾਕੀ ਕੈਰੋਂ ਨੇ ਕੀ ਕਰਨਾ ਹੈ ਇਹ ਕੁਝ ਨਹੀਂ ਕਰ ਸਕਦਾ। ਸਾਧੂਆਂ ਨਾਲ ਅੜ ਕੇ ਰਾਵਣ ਨੇ ਰਾਜ ਗਵਾ ਲਿਆ ਸੀ, ਇਹ ਕਿਹਦਾ ਵਿਚਾਰਾ ਹੈ। ਸੋ ਪੰਡਤ ਜੀ ਨੇ ਸੱਤ ਬਚਨ ਕਰ ਜਾ ਕੇ ਮੀਟਿੰਗ ਕੀਤੀ, ਜੋ ਉਸ ਵਿੱਚ ਪਾਸ ਕੀਤਾ ਬਾਬਾ ਜੀ ਪਾਸ ਬੇਨਤੀ ਕਰ ਦਿੱਤੀ। ਬਾਬਾ ਜੀ ਨੇ ਕਿਹਾ, ਗੁਰੂ ਭਲੀ ਕਰੇਗਾ, ਤੁਸੀਂ ਗੁਰੂ ਨੂੰ ਯਾਦ ਕਰੋ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਸੋ ਨੇਤ ਨਿਰੰਕਾਰ ਦੀ ਐਸੀ ਹੋਈ ਕਿ ਅਕਾਲੀਆਂ ਨੇ ਪੰਜਾਬੀ ਸੂਬੇ ਦਾ ਮੋਰਚਾ ਲਗਾ ਦਿੱਤਾ। ਤਕਰੀਬਨ ਛੇ ਸੱਤ ਮਹੀਨੇ ਮੋਰਚਾ ਲੱਗਾ ਰਿਹਾ, ਜਿਸ ਵਿੱਚ ਸੱਤਰ ਅੱਸੀ ਹਜ਼ਾਰ ਸਿੰਘ ਗ੍ਰਿਫਤਾਰ ਹੋਇਆ। ਇਸ ਮੋਰਚੇ ਨੂੰ ਸੰਭਾਲਣ ਵਿੱਚ ਕੈਰੋਂ ਨੂੰ ਬਹੁਤ ਯਤਨ ਕਰਨਾ ਪਿਆ। ਇਸ ਰੁਝੇਵੇਂ ਵਿੱਚ ਜੋ ਸੰਤਾਂ ਦੇ ਖਿਲਾਫ ਜਾਇਦਾਦ ਖੋਹਣ ਦਾ ਫੁਰਨਾ ਸੀ, ਉਹ ਖਤਮ ਹੋ ਗਿਆ। ਜਨ ਨਾਨਕ ਸਤਿਗੁਰੂ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ। ਭਾਵ ਜੋ ਮਹਾਂਪੁਰਖ ਵਾਹਿਗੁਰੂ ਦੀ ਓਟ ਲੈਂਦਾ ਹੈ ਅਥਵਾ ਨਾਮ ਜਪਦਾ ਹੈ, ਉਹਨਾਂ ਦੇ ਝਗੜੇ ਵਾਹਿਗੁਰੂ ਆਪ ਹੀ ਵਿੱਧ ਬਣਾ ਕੇ ਟਾਲ ਦਿੰਦਾ ਹੈ। ਜਿਵੇਂ ਮਾਸਟਰ ਤਾਰਾ ਸਿੰਘ ਨੂੰ ਪ੍ਰੇਰਨਾ ਕਰਕੇ ਮੋਰਚਾ ਲਗਾ ਦਿੱਤਾ ਤੇ ਸੰਤਾਂ ਵੱਲੋਂ ਕਾਰਵਾਈ ਕਰਨੀ ਕੈਰੋਂ ਨੂੰ ਭੁੱਲ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।